ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਸਾਡੀ ਟੀਮ ਸੀਗੀ, ਸਾਡੇ ਜਗਸੀਰ ਸਿੰਘ ਜੱਗੀ ਐਮਸੀ ਤੇ ਅੰਮ੍ਰਿਤਪਾਲ ਮੀਰਪੁਰੀਆ, ਜੋ ਭੁੱਖ ਹੜਤਾਲ ਤੇ ਬੈਠੇ ਸੀ, ਉਹਨੂੰ ਦੇਖਦੇ ਹੋਏ ਸਾਡੇ ਸੰਤ ਸਮਾਜ ਨੇ ਬਾਬਾ ਮੱਖਣ ਮੁਨੀ ਜੀ ਡੁੰਮ ਵਾਲੇ, ਬਾਬਾ ਗੋਪਾਲ ਦਾਸ ਜੀ ਆਲੀਕੇ ਵਾਲੇ, ਬਾਬਾ ਸੀਤਾ ਰਾਮ ਜੀ, ਬਾਬਾ ਸਤਨਾਮ, ਬਾਬਾ ਕੇਵਲ ਦਾਸ, ਇਹਨਾਂ ਨੇ ਰਲ ਕੇ ਜਿਹੜੀ ਇਹਨਾਂ ਦੀ ਭੁੱਖ ਹੜਤਾਲ ਨੂੰ ਖਤਮ ਕਰਕੇ ਤੇ ਜਿਹੜੀ 2 ਕਿੱਲੇ ਜ਼ਮੀਨ ਉਹ ਨੰਦੀਸ਼ਾਲਾ ਵਾਸਤੇ ਦਿੱਤੀ ਆ, ਉਹ ਬਹੁਤ ਵੱਡੀ ਜਿੱਤ ਹੈ, ਉਹ ਸਾਰੇ Sardulgarh ਦੀ ਜਿੱਤ ਹੈ। ਤੇ ਅਸੀਂ ਜਿਹੜਾ ਅੱਜ ਇਹਨੂੰ ਨਿਉ ਨਹੀਂ ਕਹਿ ਸਕਦੇ, ਇਹ ਤਾਂ ਇੱਕ ਸਿਰਫ ਫਲੈਕਸ ਲਾਈ ਆਪਾਂ। ਜਿਹੜਾ ਇਹਦਾ ਨਿਉ ਦਾ ਕੰਮ ਆ, ਉਹ ਤਾਂ ਸਾਰਾ ਸੰਤ ਸਮਾਜ ਤੇ ਸਾਰਾ Sardulgarh ਦਾ ਇਲਾਕਾ ਜਿਹੜਾ ਇਕੱਠਾ ਹੋ ਕੇ ਉਹ ਇੱਥੇ ਰੱਖੂਗਾ। ਤੇ ਮੈਂ ਤਾਂ ਇੰਨਾ ਹੀ ਕਹਿਣਾ ਵੀ ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕੰਮ ਹੈ ਜਿਹੜਾ ਕਦੋਂ ਤੱਕ ਸ਼ੁਰੂ ਹੋ ਜਾਊਗਾ ਜੀ?
ਇਹ ਕੰਮ ਬਾਈ ਜੀ ਦੀਵਾਲੀ ਤੋਂ ਬਾਅਦ ਹੈ। ਆਪਣੀ ਦੀਵਾਲੀ ਆ ਗਈ, ਤਿਉਹਾਰ ਆ ਗਿਆ, ਕਿਸੇ ਕੋਲੇ ਟਾਈਮ ਨਹੀਂ, ਜੇ ਕਿਸੇ ਕੋਲੇ ਜਾਂਦੇ ਆ ਉਹਨਾਂ ਕੋਲੇ ਗੱਲ ਕਰਨ ਦਾ ਟਾਈਮ ਨਹੀਂ, ਤੇ ਦੀਵਾਲੀ ਤੋਂ ਬਾਅਦ ਰੱਖ ਦਿਆਂਗੇ। ਤੇ ਨਾਲ ਹੀ ਅਸੀਂ ਜਿਹੜੀਆਂ ਦੀਵਾਲੀ ਦੀਆਂ, ਵਿਸ਼ਵਕਰਮਾ ਡੇ ਦੀਆਂ, ਸਾਰੇ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਵਾਲਿਆਂ ਨੂੰ ਇਹਦੀਆਂ ਵਧਾਈਆਂ ਦਿੰਦੇ ਹਾਂ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਤੇ ਮੈਂ ਕਹਿਣਾ ਚਾਹੁੰਦਾ, ਜਿਵੇਂ ਆਪਾਂ ਭੁੱਖ ਹੜਤਾਲ ਤੇ ਸੰਤ ਸਮਾਜ ਨੇ ਆਪਾਂ ਨੂੰ ਕਿਹਾ ਸੀ ਕਿ ਜਦੋਂ ਮਰਜ਼ੀ ਤੁਸੀਂ ਇੱਥੇ ਆ ਕੇ ਆਪਣਾ ਬਾਗਲ ਮਾਰ ਕੇ ਤੇ ਇਹਨੂੰ ਤੁਸੀਂ ਇੱਥੇ ਢੱਠੇ ਛੱਡ ਸਕਦੇ ਹੋ, ਪਰ ਉਹਦੇ ਲਈ ਜਿਹੜਾ ਟਾਈਮ ਤੇ ਫੰਡ ਬਹੁਤ ਲੋੜ ਹੁੰਦੀ ਹੈ। ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਵੀ ਅਪੀਲ ਕੀਤੀ ਹੈ, ਹੁਣ ਵੀ ਅਪੀਲ ਕਰਦੇ ਹਾਂ ਵੀ ਦੀਵਾਲੀ ਤੋਂ ਬਾਅਦ ਆਪਾਂ ਸਾਰੇ ਇਲਾਕਾ ਨਿਵਾਸੀ ਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਆਪਾਂ ਕਲੈਕਸ਼ਨ ਕਰਕੇ ਇੱਥੇ ਜਿਹੜੀ ਹੈ ਨੰਦੀਸ਼ਾਲਾ ਦੀ ਨਿਉ ਰੱਖਾਂਗੇ। ਤੇ ਇੱਕ ਇਹ ਅਪੀਲ ਹੈ ਵੀ ਜਿਹੜੀ ਕੋਸ਼ਿਸ਼ ਤਾਂ ਅਸੀਂ ਸਾਡੀ ਦੀਵਾਲੀ ਤੋਂ ਪਹਿਲਾਂ ਹੀ ਜਿਹੜੇ ਆਪਣੇ ਪਿੰਡ ਦੇ ਵਿੱਚ ਗਾਵਾਂ ਤੇ ਛੋਟੇ ਬੱਚੇ ਘੁੰਮ ਰਹੇ ਹੈ, ਉਹਨਾਂ ਨੂੰ ਆਪਾਂ ਦੇਖਦੇ ਹਾਂ ਵੀ ਆਮ ਜਿਹੜੇ ਹੱਡਾ ਰੋੜੀ ਦੇ ਕੁੱਤੇ ਜਾਂ ਅਵਾਰਾ ਕੁੱਤੇ ਉਹਨਾਂ ਨੂੰ ਮਾਰ ਦਿੰਦੇ ਆ। ਤੇ ਉਹ ਅਸੀਂ ਜਲਦੀ ਤੋਂ ਜਲਦੀ ਇਸ ਜਿਹੜੀ ਗਊਸ਼ਾਲਾ ਆਪਣੀ ਪਹਿਲਾਂ ਵਾਲੀ ਬਾਬਾ ਬੋਰੇ ਵਾਲੀ ਗਊਸ਼ਾਲਾ ਹੈ, ਉਹਦੇ 'ਚ ਇਹ ਤਾਂ ਅਸੀਂ ਪਹਿਲਾਂ ਵਾੜ ਹੀ ਦੇਵਾਂਗੇ। ਸਾਰਿਆਂ ਦੀ ਸਹਿਮਤੀ ਇਸ ਗੱਲ ਲਈ, ਉਹ ਇੱਧਰ ਵਾੜ ਦੇਣਾ ਹੈ। ਤੇ ਜਿਹੜੀ ਸਿਰਫ ਢੱਠਿਆਂ ਦੀ ਹੈ ਨੰਦੀਸ਼ਾਲਾ ਆਪਣੀ ਬਣਾ ਰਹੇ ਹਾਂ, ਉਹ ਫਿਰ ਇੱਧਰ ਜਦੋਂ ਆਪਣਾ ਜਿਵੇਂ ਕੰਮ ਸ਼ੁਰੂ ਹੋ ਜਾਊਗਾ, ਛੇਤੀ ਤੋਂ ਛੇਤੀ ਆਪਾਂ ਤੁਹਾਡੇ ਸਾਰਿਆਂ ਸਹਿਯੋਗ ਨਾਲ ਉਹ ਵੀ ਸ਼ੁਰੂ ਕਰ ਲਾਂਗੇ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦੇ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਪਹਿਲਾਂ ਦੀਵਾਲੀ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਹਰ ਇੱਕ ਦੀਵਾਲੀ ਤੋਂ ਵੱਖਰੀ ਦੀਵਾਲੀ ਆਈ ਹੈ ਇਹ, ਕਿਉਂਕਿ ਆਪਾਂ ਨੂੰ ਸੰਤਾਂ ਦੇ ਆਸ਼ੀਰਵਾਦ ਨਾਲ 2 ਕਿੱਲੇ ਨੰਦੀਸ਼ਾਲਾ ਲਈ ਆਪਾਂ ਨੂੰ ਮਿਲੀ ਹੈ। ਇਹ ਸਭ ਤੋਂ ਪਹਿਲਾਂ Sardulgarh ਵਾਸੀਆਂ ਨੂੰ, ਪਿੰਡ ਆਪਣੇ ਹਲਕੇ ਦੇ ਵਾਸੀਆਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਇਹ ਦੀਵਾਲੀ ਖੁਸ਼ੀ ਦੀ ਆਈ ਆਪਣੇ ਲਈ, ਰਲ ਮਿਲ ਕੇ ਸਾਰੇ ਵਧੀਆ ਹੱਸ ਖੇਡ ਕੇ ਮਨਾਇਓ। ਤੇ ਬਸ ਇਹੀ ਕਹਿਣਾ ਚਾਹੁੰਦੇ ਆ ਜੀ, ਦੀਵਾਲੀ ਤੋਂ ਬਾਅਦ ਇਹਦਾ ਆਪਾਂ ਕੰਮ ਸ਼ੁਰੂ ਕਰਾਂਗੇ ਤੇ ਸਾਰੇ ਇਲਾਕਾ ਨਿਵਾਸੀ ਇਹਦੇ ਵਿੱਚ ਯੋਗਦਾਨ ਪਾਉਣ, ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਬਾਈ ਜੀ ਪਹਿਲਾਂ ਤਾਂ ਮੈਂ Sardulgarh ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਸਾਰੇ ਹੀ ਪੰਜਾਬ ਵਿੱਚ ਵੱਸਦੇ ਪੰਜਾਬੀਆਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਉਮੀਦ ਕਰਦਾ ਕਿ ਸਾਰਿਆਂ ਲਈ ਇਹ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਖੁਸ਼ੀਆਂ ਲੈ ਕੇ ਆਵੇ, ਤੇ ਇਹ ਜਿਹੜਾ ਖੁਸ਼ੀਆਂ ਲੈ ਕੇ ਆਵੇ ਤੇ ਅਸੀਂ ਇਹ ਤੁਹਾਡੀ ਖੁਸ਼ੀ ਕਾਰਨ ਹੀ ਅਸੀਂ ਇੱਥੇ ਧਰਨੇ ਤੇ ਬੈਠੇ ਸੀ। ਤੇ ਉਸ ਤੋਂ ਬਾਅਦ ਮੈਂ ਸਭ ਤੋਂ ਵੱਡਾ ਸਹਿਯੋਗ ਹੈ, ਇਕੱਲੀ ਸਾਡਾ ਸੰਘਰਸ਼ ਨਹੀਂ ਸੀ ਇਹ, ਦੂਜੇ ਨੰਬਰ ਤੇ ਅਸੀਂ ਤਾਂ ਭੁੱਖ ਹੜਤਾਲ ਤੇ ਬੈਠੇ ਸੀ, ਮੀਡੀਆ ਦਾ ਬਹੁਤ ਵੱਡਾ ਸਹਿਯੋਗ ਰਿਹਾ। ਤੁਹਾਡੇ ਸਾਰੇ ਜਿੰਨਾ ਵੀ ਤੁਸੀਂ ਸ਼ਹਿਰ ਦੇ ਮੀਡੀਆ ਹੋ, ਤੁਹਾਡਾ ਪ੍ਰਧਾਨ ਜੀ, ਤੁਸੀਂ ਸਾਰੇ ਕੱਲੇ ਕੱਲੇ ਪੱਤਰਕਾਰ ਭਰਾ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਪੂਰੇ ਪੰਜਾਬ 'ਚ ਪਹੁੰਚਾਇਆ। ਤੇ ਜਿਹੜੀ ਇਹ ਜਿੱਤ ਹੈ ਬਾਈ ਜੀ, ਜਿੱਤ ਦੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਤੇ ਸਾਡੀ ਸਾਰੀ ਜਿਹੜੀ ਟੀਮ ਖੜੀ ਹੈ ਇਹਦਾ ਬਹੁਤ ਵੱਡਾ, ਜੇ ਅਸੀਂ ਇਕੱਲੇ ਦੋ ਬੰਦੇ ਕਹਿੰਦੇ ਕੁਝ ਨਹੀਂ ਕਰ ਸਕਦੇ, ਜਦੋਂ ਸੰਗਤ ਜੁੜਦੀ ਆ ਨਾ ਉਹਦੇ ਨਾਲ, ਉਹ ਸੰਗਤ ਦੇ ਸਹਿਯੋਗ ਨਾਲ ਹੀ ਇਹ ਸੰਘਰਸ਼ ਜਿੱਤੇ ਜਾਂਦੇ ਆ। ਹਾਂ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਇੱਥੇ ਸਾਡੀ ਟੀਮ ਦੀਆਂ ਮੀਟਿੰਗਾਂ ਚੱਲ ਰਹੀਆਂ ਨੇ, ਇੱਕ ਵਿੱਚ ਲੋਕ ਨਾ ਮੰਨ ਲਓ ਵੀ ਚਲ ਕਹੀ ਜਾਂਦੇ ਹਜੇ ਵੀ, ਤੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹ ਇਕੱਲਾ ਗਊਸ਼ਾਲਾ ਦਾ ਸੰਘਰਸ਼ ਨਹੀਂ ਅਸੀਂ ਲੜਿਆ, ਜਿੱਥੇ ਵੀ ਸਾਡੀ ਟੀਮ ਦੀ ਪੂਰੇ Sardulgarh ਏਰੀਏ ਨੂੰ ਕਿਸੇ ਨੂੰ ਵੀ ਸਾਡੀ ਟੀਮ ਦੀ ਲੋੜ ਪਊਗੀ, ਜਿੱਥੇ ਸਾਨੂੰ ਲੱਗਿਆ ਵੀ ਅਸੀਂ ਉਹ ਧਰਨੇ ਦੇ ਵਿੱਚ ਸ਼ਾਮਲ ਹੋਣਾ ਜਾਂ ਉਹਨਾਂ ਨੂੰ ਸਮਰਥਨ ਦੇਣਾ, ਆ ਸਾਡੀ ਸਾਰੀ ਟੀਮ ਉਸ ਧਰਨੇ ਦਾ, ਉਸ ਸੰਘਰਸ਼ ਦਾ ਹਿੱਸਾ ਬਣੂ।